ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ ਤੇਰਾ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪੇ ਬਹੁਤ ਵਧੀਆ। ਤੇ ਅੱਜ ਆਪਾਂ V neck ਬਣਾਵਾਂਗੇ, ਠੀਕ ਹੈ ਜੀ, ਐਮਬ੍ਰੋਇਡਰੀ ਵਾਲਾ ਤੇ ਹੈਂਡ ਵਰਕ ਹੈ ਤੇ ਕੀਤਾ ਹੋਇਆ, ਤੇ ਇਹਦੀ ਆਪਾਂ ਵਿੱਥ ਵੀ ਘੱਟ ਕਰਾਂਗੇ। ਕਿਸ ਤਰ੍ਹਾਂ ਕਰਦੇ ਆ ਆਪਾਂ, ਪਲੀਜ਼ ਵੀਡੀਓ ਨੂੰ ਫੁੱਲ ਦੇਖਿਓ, ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹਦੀ ਮੈਂ ਲਾਈਨਿੰਗ ਅਟੈਚ ਕਰ ਲਈ ਹੈ। ਲਾਈਨਿੰਗ ਅਟੈਚ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਆ ਦੇਖੋ ਮੈਂ ਪੇਸਟਿੰਗ ਪੇਪਰ ਲਿਆ ਤੇ ਕੱਪੜੇ ਨਾਲ ਅਟੈਚ ਕਰ ਲਿਆ। ਇਹਦੀ ਲੰਬਾਈ ਚੌੜਾਈ ਰੱਖ ਕੇ ਉਹਦੇ ਹਿਸਾਬ ਨਾਲ ਮੈਂ ਲੈ ਲਿਆ, ਠੀਕ ਹੈ ਜੀ। ਤੇ ਇਦਾਂ ਆਪਾਂ ਅਟੈਚ ਕਰ ਲੈਣਾ, ਪੇਸਟਿੰਗ ਪੇਪਰ ਲਗਾ ਕੇ ਆਪਾਂ ਇਹਨੂੰ ਤਿਆਰ ਕਰਾਂਗੇ। ਤੇ ਬੈਕ ਸਾਈਡ ਮੈਂ ਇਹ ਕੱਪੜਾ ਲਗਾ ਲਿਆ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਦੀ ਪਹਿਲਾਂ ਵਿੱਥ ਘੱਟ ਕਰਾਂਗੇ। ਜਿੱਦਾਂ ਆਹ ਦੇਖੋ ਸੱਤ ਇੰਚ ਬਣ ਰਹੀ ਹੈ, ਸਾਢੇ ਛੇ ਸੱਤ ਇੰਚ ਬਣ ਰਹੀ ਹੈ। ਮੈਂ ਪੰਜ ਇੰਚ ਇਹਦੀ ਚੌੜਾਈ ਕਰਨਾ ਚਾਹੁੰਦੀ ਆ, ਤਾਂ ਆਪਾਂ ਕਿਸ ਤਰ੍ਹਾਂ ਘੱਟ ਕਰਾਂਗੇ? ਆ ਦੇਖੋ, ਦੇਖ ਸਕਦੇ ਹੋ ਸੱਤ ਇੰਚ ਬਣ ਰਹੀ ਆ, ਤਾਂ ਆਪਾਂ ਇਹਦੀ ਪੰਜ ਇੰਚ ਕਰਨੀ ਆ ਤੇ ਇਹਦੀ ਮੈਂ ਆਪਾਂ ਵਿੱਥ ਘੱਟ ਕਰਨੀ ਆ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਮੈਂਟ 'ਚ ਕਰੋ ਦੱਸਿਓ ਤੁਹਾਨੂੰ ਤੇ ਤੁਹਾਡੇ ਲਈ ਹੈਲਪਫੁਲ ਹੋਣ ਵਾਲੀ ਆ। ਤਾਂ ਆਪਾਂ ਜਿੱਦਾਂ ਚੌੜੇ ਗਲੇ ਨੂੰ ਆਪਾਂ ਕਿਸੇ ਵੀ ਕਢਾਈ ਤੋਂ ਬਿਨਾਂ ਵੀ ਕੋਈ ਵੀ ਹੈ ਜੋ ਉਹਨੂੰ ਆਪਾਂ ਚੌੜੇ ਗਲੇ ਨੂੰ ਆਪਾਂ ਇਹਦੀ ਚੌੜਾਈ ਇਸ ਤਰ੍ਹਾਂ ਘੱਟ ਕਰ ਸਕਦੇ ਹਾਂ, ਠੀਕ ਹੈ ਜੀ। ਤੁਸੀਂ ਪਹਿਲਾਂ ਜੇ ਲਾਈਨਿੰਗ ਨਹੀਂ ਅਟੈਚ ਕੀਤੀ, ਮੈਂ ਲਾਈਨਿੰਗ ਅਟੈਚ ਕਰ ਲਈ, ਜੇ ਲਾਈਨਿੰਗ ਨਹੀਂ ਅਟੈਚ ਕੀਤੀ ਕੋਸ਼ਿਸ਼ ਕਰਿਓ ਕਿ ਤੁਸੀਂ ਪਹਿਲਾਂ ਇਹਦੀ ਵਿੱਥ ਘੱਟ ਕਰਿਓ। ਮੈਂ ਲਾਈਨਿੰਗ ਅਟੈਚ ਕਰ ਲਈ ਹੈ, ਠੀਕ ਹੈ ਜੀ। ਰਿਵਰਸੀਬਲ ਟੇਪ ਨਾਲ ਉਹ ਬਿਲਕੁਲ ਅਟੈਚ ਹੋ ਗਈ ਆ। ਤੇ ਮੈਂ ਇਸ ਤਰ੍ਹਾਂ ਹੀ ਕਟਿੰਗ ਮਤਲਬ ਇਹਦੀ ਘੱਟ ਕਰਾਂਗੇ। ਪਹਿਲਾਂ ਇਹਦਾ ਸੈਂਟਰ ਕਰ ਲੈਣਾ, ਸੈਂਟਰ ਕਰਕੇ ਇਦਾਂ ਨਿਸ਼ਾਨੀ ਲਗਾ ਲੈਣੀ। ਸੈਂਟਰ ਕਰਨਾ ਬਹੁਤ ਜ਼ਰੂਰੀ ਆ। ਤੇ ਤੁਸੀਂ ਲਾਈਨਿੰਗ ਬਾਅਦ ਚ ਅਟੈਚ ਕਰਿਓ, ਪਹਿਲੇ ਤੁਸੀਂ ਇਹਦੀ ਵਿੱਥ ਘੱਟ ਕਰਕੇ ਫਿਰ ਤੁਸੀਂ ਲਾਈਨਿੰਗ ਅਟੈਚ ਕਰਨੀ ਆ, ਠੀਕ ਹੈ ਜੀ। ਤੇ ਮੈਂ ਨਾਲੇ ਕਰ ਲਈ ਆ, ਤੇ ਕੋਈ ਨਹੀਂ, ਇਹ ਵੀ ਇਸ ਤਰ੍ਹਾਂ ਵੀ ਹੋ ਜਾਂਦੀ ਹੈ। ਤੇ ਇਹਨੂੰ ਆਪਾਂ ਫੋਲਡ ਕਰਨਾ, ਤੇ ਫੋਲਡ ਕਰਨ ਤੋਂ ਬਾਅਦ ਆ ਦੇਖੋ, ਦੇਖ ਸਕਦੇ ਹੋ ਮੇਰਾ ਢਾਈ ਇੰਚ, ਯਾਨੀ ਕਿ ਇਹਦੀ ਚੌੜਾਈ ਕਰਨਾ ਚਾਹੁੰਦੀ ਹਾਂ, ਇੱਥੋਂ ਮੈਂ ਢਾਈ ਇੰਚ ਕਰਨੀ ਆ, ਢਾਈ ਇੰਚ ਨਿਸ਼ਾਨੀ ਲਗਾ ਲਾਂਗੇ, ਠੀਕ ਹੈ ਜੀ। ਤੇ ਬਾਕੀ ਆ ਦੇਖੋ ਤਾਂ ਢਾਈ ਇੰਚ ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਇੱਥੋਂ ਇਦਾਂ ਇਹਨੂੰ ਤਿਰਛਾ ਥੋੜਾ ਜਿਹਾ ਨੀਚਿਓਂ ਥੋੜਾ ਜਿਹਾ ਬਾਹਰ ਨੂੰ ਆਵਾਂਗੇ, ਇਦਾਂ ਸਕੇਲ ਜਾਂ ਇੰਚ ਟੇਪ ਰੱਖ ਕੇ ਇਦਾਂ ਕਰਕੇ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ ਜੀ। ਤੇ ਆ ਦੇਖੋ ਢਾਈ ਇੰਚ ਦੇ ਨਿਸ਼ਾਨੀ ਲਗਾਣੀ ਹੈ ਤੇ ਬਾਕੀ ਤੇ ਆਪਾਂ ਸੀਨ ਲਗਾ ਦੇਣੀ ਹੈ। ਇਦਾਂ ਕਰਕੇ ਆਪਾਂ ਇਹਨੂੰ ਨੀਚੋਂ ਦੇਖੋ ਬਾਹਰ ਨਿਕਲਣਾ, ਜਿੱਦਾਂ ਆਪਾਂ ਪਲੇਟ ਪਾਉਂਦੇ ਆ ਨਾ ਬਾਹਰ ਨਿਕਲਦੇ ਆ, ਤੇ ਇਦਾਂ ਕਰਕੇ ਆਪਾਂ ਇੱਥੋਂ ਬਾਹਰ ਨਿਕਲਣਾ, ਇੱਥੇ ਆਪਾਂ ਸੀਨ ਲਗਾ ਲਾਂਗੇ, ਠੀਕ ਹੈ ਜੀ। ਤੇ ਜੇ ਤੁਸੀਂ ਚਾਹੋ ਤੇ ਪਹਿਲੇ ਤੁਸੀਂ ਇਹਦੀ ਵਿੱਥ ਘੱਟ ਕਰਿਓ, ਫਿਰ ਤੁਸੀਂ ਲਾਈਨਿੰਗ ਅਟੈਚ ਕਰਿਓ, ਫਿਰ ਜ਼ਿਆਦਾ ਵਧੀਆ ਬਣਦੀ ਹੈ। ਜਿੱਦਾਂ ਇਹ ਤੇ ਦੂਜਾ ਕੱਪੜਾ ਤੇ ਜੇ ਜ਼ਿਆਦਾ ਸਿਲਕ 'ਚ ਕੱਪੜਾ ਤੇ ਉਹਦਾ ਔਖਾ ਹੋ ਜਾਂਦਾ, ਤੁਸੀਂ ਪਹਿਲਾਂ ਇਹਦੀ ਵਿੱਥ ਘੱਟ ਕਰਕੇ ਫਿਰ ਲਾਈਨਿੰਗ ਅਟੈਚ ਕਰਿਓ। ਤੇ ਇਦਾਂ ਆਪਾਂ ਇੱਥੇ ਸੀਨ ਲਗਾ ਦੇਣੀ ਹੈ, ਠੀਕ ਹੈ ਜੀ। ਜਿੱਥੇ ਆਪਾਂ ਨਿਸ਼ਾਨੀ ਲਗਾਈ ਹੈ ਚਾਕ ਦੀ, ਇੱਥੇ ਆਪਾਂ ਸੀਨ ਲਗਾ ਲੈਣੀ ਹੈ। ਸੀਨ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਇੱਥੋਂ ਕੱਪੜਾ ਇਹਦਾ ਕਟਿੰਗ ਕਰ ਦੇਣਾ, ਸਿਰਫ ਮਾਰਜਨ ਦਾ ਛੱਡਣਾ, ਬਾਕੀ ਆਪਾਂ ਕਟਿੰਗ ਕਰ ਦੇਣਾ। ਤੁਸੀਂ ਸੋਚ ਰਹੇ ਹੋਗੇ ਸਿੱਧੇ ਸਾਈਡ ਤੇ ਉੱਪਰੋਂ ਆ ਗਿਆ ਕੱਪੜਾ, ਆ ਤਾਂ ਕੱਟਿਆ ਜਾਣਾ ਜਦੋਂ ਆਪਾਂ ਨੈਕ ਬਣਾਇਆ। ਜਦੋਂ ਆਪਾਂ ਇਹਦੇ ਉੱਪਰ ਪੇਸਟਿੰਗ ਪੇਪਰ ਲਗਾਈ ਤਾਂ ਇਹ ਕਟਿੰਗ ਹੋ ਜਾਣਾ। ਠੀਕ ਹੈ ਜੀ। ਆਹ ਦੇਖੋ, ਪੰਜ ਇੰਚ ਕਰਤੀ ਮੈਂ ਇਹਦੀ ਚੌੜਾਈ, ਨੈਕ ਦੀ ਚੌੜਾਈ ਘੱਟ ਕਰਤੀ ਆ। ਤੇ ਉਹ ਤੋਂ ਬਾਅਦ ਆਪਾਂ ਪੇਸਟਿੰਗ ਪੇਪਰ ਆ ਜਿਹੜਾ ਅਟੈਚ ਕੀਤਾ ਹੋਇਆ ਕੱਪੜੇ ਨਾਲ, ਇਹ ਆਪਾਂ ਇਹਦੇ ਰੱਖ ਕੇ, ਠੀਕ ਹੈ ਜੀ, ਇਹਨੂੰ ਨੀਚੇ ਰੱਖਣਾ ਤੇ ਪੇਸਟਿੰਗ ਪੇਪਰ ਵਾਲਾ ਸਾਈਡ ਉੱਪਰ ਰੱਖਣਾ। ਠੀਕ ਹੈ, ਸਿੱਧੇ ਸਾਈਡ ਤੇ ਆਪਾਂ ਇਦਾਂ ਕਰਨਾ, ਸਿੱਧਾ ਸਾਈਡ ਸ਼ਰਟ ਦਾ ਹੋਣਾ ਚਾਹੀਦਾ ਤੇ ਨੀਚੇ ਪੇਸਟਿੰਗ ਪੇਪਰ ਕੱਪੜਾ ਗਲੇ ਦੇ ਨਾਲ ਤੇ ਉੱਪਰ ਵਾਲਾ ਪੇਸਟਿੰਗ ਪੇਪਰ ਵਾਲਾ ਸਾਈਡ ਉੱਪਰ ਹੋਣਾ ਚਾਹੀਦਾ। ਇਹਦਾ ਪਿੰਨਾਂ ਨੂੰ ਸਿਕਿਉਰ ਕਰ ਲੈਣਾ। ਸਿਕਿਉਰ ਕਰਨ ਤੋਂ ਬਾਅਦ ਜਿੱਥੇ ਨੈਕ ਹੈਗਾ ਉਹ ਆਪਾਂ ਹੱਥ ਨਾਲ ਫੀਲਿੰਗ ਕਰਕੇ ਫੀਲ ਕਰਕੇ ਇਹਦੇ ਨਾਲ ਇਦਾਂ ਨਿਸ਼ਾਨੀ ਲਗਾ ਲੈਣੀ ਹੈ। ਠੀਕ ਹੈ ਜੀ। ਆ ਦੇਖੋ, ਮੈਂ ਹੱਥ ਨਾਲ ਹੀ ਪਤਾ ਕਰ ਰਹੀ ਹਾਂ ਕਿ ਕਿੱਥੇ ਤੱਕ ਆ ਮੇਰਾ ਨੈਕ ਦੀ ਕਢਾਈ, ਉਹਦੇ ਨਾਲ ਨਾਲ ਆਪਾਂ ਇਦਾਂ ਚਾਕ ਨਾਲ ਨਿਸ਼ਾਨੀ ਲਗਾ ਲੈਣੀ ਹੈ। ਠੀਕ ਹੈ ਜੀ, ਦੇਖ ਸਕਦੇ ਤੁਸੀਂ। ਤੇ ਉਹਦਾ ਸਿੰਗਲ ਕਰ ਲੈਣਾ ਪੈਰ, ਤੇ ਪੈਰ ਮੈਂ ਸਿੰਗਲ ਕਰ ਲਿਆ ਤੇ ਡਬਲ ਹੋਏਗਾ ਤਾਂ ਤਾਂ ਸਾਡੇ ਸਾਡੀ ਐਮਬੋਡਰੀ ਟੁੱਟ ਸਕਦੀ ਹੈ, ਕਿਉਂਕਿ ਇਹ ਹੈ ਹੈਂਡ ਵਰਕ। ਤੇ ਪੈਰ ਸਿੰਗਲ ਕਰ ਲਿਆ, ਦੇਖ ਦੇਖ ਸਕਦੇ ਹੋ ਤੁਸੀਂ। ਇੱਥੇ ਜਿੱਥੇ ਆਪਾਂ ਨਿਸ਼ਾਨੀ ਲਗਾਈ ਆ ਉਹਦੇ ਉੱਪਰ ਹੀ ਆਪਾਂ ਸੀਨ ਲਗਾਣੀ ਹੈ। ਠੀਕ ਹੈ ਜੀ, ਸਫਾਈ 'ਚ ਸੀਨ ਲਗਾਣੀ ਹੈ ਬੜੇ ਧਿਆਨ ਨਾਲ। ਆਹ ਦੇਖ ਸਕਦੇ ਹੋ, ਆਹ ਸਿੰਗਲ ਮੇਰਾ ਪੈਰ ਆ। ਸਿੰਗਲ ਪੈਰ ਨਾਲ ਇਹ ਹੁੰਦਾ ਹੈ ਕਿ ਬਿਲਕੁਲ ਨਾਲ ਨਾਲ ਸੀਨ ਲੱਗਦੀ ਹੈ ਤੇ ਇੱਕ ਐਮਬੋਡਰੀ ਨਹੀਂ ਟੁੱਟੇਗੀ। ਠੀਕ ਹੈ ਜੀ। ਆਹ ਦੇਖੋ, ਸੀਨ ਲਗਾਤੀ। ਸੀਨ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਵਿੱਚੋਂ ਆਪਾਂ ਕੱਪੜਾ ਕਟਿੰਗ ਕਰ ਲੈਣਾ। ਠੀਕ ਹੈ ਜੀ। ਇਹਨੂੰ ਸਿੱਧਾ ਸਾਈਡ ਕਰਕੇ ਤੇ ਆਪਾਂ ਇਹਦੀਆਂ ਪਿੰਨਾਂ ਉਤਾਰ ਲੈਣੀਆਂ ਤੇ ਆਪਾਂ ਵਿੱਚੋਂ ਕੱਪੜਾ ਕੱਟ ਕੇ ਤੇ ਉਸ ਤੋਂ ਬਾਅਦ ਆਪਾਂ ਸਾਈਡ ਤੋਂ ਕੱਪੜਾ ਕੱਟ ਲੈਣਾ ਮਾਰਜਨ ਰੱਖ ਕੇ। ਠੀਕ ਹੈ ਜੀ। ਇੱਕ ਵਾਰ ਚੈੱਕ ਕਰ ਲੈਣਾ ਕਿ ਸੀਨ ਸਹੀ ਲੱਗਿਆ। ਦੇਖ ਸਕਦੇ ਤੁਸੀਂ, ਪਰਫੈਕਟ ਸੀਨ ਲੱਗੀ ਆ ਉਹਦੇ ਨਾਲ ਨਾਲ ਬਿਲਕੁਲ। ਤੇ ਆਪਾਂ ਵਿੱਚੋਂ ਕੱਪੜਾ ਕਟਿੰਗ ਕਰ ਦੇਣਾ। ਇੱਥੋਂ ਆਪਾਂ ਬਿਲਕੁਲ ਕਿਨਾਰੇ ਤੇ ਬਿਲਕੁਲ ਮਾਰਜਨ ਛੱਡ ਕੇ ਧਾਗਾ ਨਾ ਕਟਿੰਗ ਹੋਏ, ਧਿਆਨ ਨਾਲ ਕਟਿੰਗ ਕਰਨਾ। ਆਹ ਦੇ ਕੋਰਨਰ ਤੇ ਛੋਟਾ ਜਿਹਾ ਕੱਟ ਲਗਾ ਲੈਣਾ, ਜਿਹੜਾ ਸਾਨੂੰ ਸਿੱਧਾ ਕਰਨ 'ਚ ਕੋਈ ਔਖ ਨਾ ਹੋਏ, ਕੋਈ ਵਲ ਨਾ ਪਵੇ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਆ ਦੇਖੋ, ਇੱਕ ਇੰਚ ਦਾ ਮਾਰਜਨ ਛੱਡ ਕੇ ਆਦੇ ਇੱਕ ਇੱਕ ਇੰਚ ਦਾ ਬਾਕੀ ਆਪਾਂ ਪੇਸਟਿੰਗ ਪੇਪਰ ਸਾਰਾ ਕਟਿੰਗ ਕਰ ਲੈਣਾ। ਠੀਕ ਹੈ ਜੀ। ਇੱਕ ਇੱਕ ਇੰਚ ਦਾ ਛੱਡਣਾ ਆਪਾਂ ਜਿਹੜਾ ਫੋਲਡ ਕਰਨਾ, ਜਿੰਨਾ ਵੀ ਸਾਨੂੰ ਫੋਲਡ ਕਰਨਾ ਚਾਹੀਦਾ ਓਨਾ ਛੱਡ ਕੇ ਬਾਕੀ ਆਪਾਂ ਨਾਲ ਨਾਲ ਕਟਿੰਗ ਕਰ ਦੇਣਾ।
ਠੀਕ ਹੈ ਜੀ, ਤੇ ਮੈਂ ਕਟਿੰਗ ਕਰਤਾ ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਉਲਟਾ ਕਰਾਂਗੇ, ਇਹਨੂੰ ਅੰਦਰਲੀ ਸਾਈਡ ਤੇ ਕਰ ਦਾਂਗੇ। ਇਦਾਂ ਕਰਕੇ ਆਪਾਂ ਫੋਲਡ ਕਰ ਲੈਣਾ। ਇਹਨੂੰ ਅੰਦਰ ਸਾਈਡ ਕਰਕੇ ਪਹਿਲਾਂ ਆਪਾਂ ਇਹਦੀ ਸੀਨ ਦਬਾ ਦਾਂਗੇ। ਠੀਕ ਹੈ ਜੀ, ਇਹਨੂੰ ਪਹਿਲਾਂ ਆਪਾਂ ਇਹਨੂੰ ਫੋਲਡ ਕਰ ਲੈਣਾ ਕੱਪੜੇ ਨੂੰ, ਪੇਸਟਿੰਗ ਪੇਪਰ ਉਹ ਕੱਪੜੇ ਨੂੰ ਇਹਨਾਂ ਫੋਲਡ ਕਰਕੇ। ਠੀਕ ਹੈ ਜੀ, ਫੋਲਡ ਕਰਨ ਨਾਲ ਬਹੁਤ ਸਫਾਈ ਆਉਂਦੀ ਆ, ਤਾਂ ਪਹਿਲਾਂ ਹੀ ਫੋਲਡ ਕਰ ਲਿਆ ਮੈਂ। ਠੀਕ ਹੈ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸ਼ੇਅਰ ਜ਼ਰੂਰ ਕਰਿਓ, ਕਮੈਂਟ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਮੈਂ ਬਹੁਤ ਜ਼ਿਆਦਾ ਵੀਡੀਓ ਚੜਾਈਆਂ ਹੋਈਆਂ ਹਰ ਇੱਕ ਮਤਲਬ ਸਟਿਚਿੰਗ ਨੂੰ ਲੈ ਕੇ ਤੇ ਹਰ ਇੱਕ ਤਰ੍ਹਾਂ ਦੀ ਚੜਾਈ ਹੋਈ ਹੈ। ਤੇ ਪਲੀਜ਼ ਮੇਰੇ ਚੈਨਲ ਤੇ ਵਿਜ਼ਿਟ ਕਰਿਓ ਤੇ ਜਿਹੜੀ ਵੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਸਟਿਚਿੰਗ ਬਾਰੇ ਦੱਸਿਆ ਹੋਇਆ ਹੈ, ਕਟਿੰਗ ਸਟਿਚਿੰਗ ਸੂਟ ਦੀ। ਠੀਕ ਹੈ ਜੀ, ਉਸ ਤੋਂ ਬਾਅਦ ਇਹਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਇਦਾਂ ਕਰਕੇ ਇਹਨੂੰ ਸਿੱਧਾ ਕਰ ਲੈਣਾ ਤੇ ਵਲ ਵੁਲ ਕੱਢ ਲੈਣੇ ਕੋਰਨਰ ਤੇ, ਥੋੜਾ ਜਿਹਾ ਇਦਾਂ ਘੁਮਾ ਕੇ ਸਹੀ ਕਰਨਾ ਕਿ ਜਿਹੜੇ ਥੋੜੇ ਜਿਹੇ ਵਲ ਪੈਂਦੇ ਆ ਕੋਰਨਰ 'ਚ, ਤੇ ਉਹਨੂੰ ਸੈੱਟ ਕਰ ਲੈਣਾ। ਤੇ ਉਸ ਤੋਂ ਬਾਅਦ ਆਪਾਂ ਆਹ ਦੇਖੋ, ਇਹਦੇ ਕਿਨਾਰੇ ਤੇ ਇੱਕ ਸੀਨ ਲਗਾ ਲਾਂਗੇ ਕਿ ਜਿਹੜੀ ਸਾਡੀ ਬੈਕ ਸਾਈਡ ਦੀ ਪੱਟੀ ਹੈ, ਯਾਨੀ ਕਿ ਜਿਹੜੀ ਗਲਾ ਲਗਾਇਆ ਵਾਲਾ, ਇਹ ਅੱਗੇ ਨਾ ਉੱਪਰ ਨਾ ਆ ਸਕੇ। ਠੀਕ ਹੈ ਜੀ, ਤੇ ਇੱਥੇ ਆਪਾਂ ਇਹਦੇ ਸੀਨ ਦਬਾ ਦੇਣੀ ਆ। ਤੇ ਤੁਹਾਨੂੰ ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਿਆ ਕਿ ਆਪਾਂ ਗਲੇ ਦੀ ਚੌੜਾਈ ਘੱਟ ਕਿੱਦਾਂ ਕਰ ਸਕਦੇ ਹਾਂ ਤੇ ਵੀ ਗਲਾ ਕਿੱਦਾਂ ਤਿਆਰ ਕਰਨਾ। ਤੇ ਇਹਦੀ ਮਤਲਬ ਕਢਾਈ ਵਾਲਾ ਗਲਾ ਕੋਈ ਵੀ ਹੈ, ਹੈਂਡ ਵਰਕ ਹੈ ਜਾਂ ਕੁਛ ਹੈ, ਉਹਨੂੰ ਕਿਸ ਤਰ੍ਹਾਂ ਆਪਾਂ ਤਿਆਰ ਕਰ ਸਕਦੇ ਹਾਂ। ਤੇ ਬਹੁਤ ਹੀ ਸੌਖਾ ਤਰੀਕਾ ਹੈ ਤੇ ਤੁਸੀਂ ਵੀ ਇਸ ਤਰ੍ਹਾਂ ਬਣਾਇਆ, ਉਹ ਬਹੁਤ ਸਫਾਈ ਆਉਂਦੀ, ਫਿਨਿਸ਼ਿੰਗ ਆਉਂਦੀ ਹੈ ਔਰ ਕਢਾਈ ਕੋਈ ਅੱਗੇ ਪਿੱਛੇ ਨਹੀਂ ਜਾਂਦੀ। ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਮੇਰਾ ਗਲਾ ਤਿਆਰ ਹੈ ਤੇ ਕਿੰਨਾ ਪਿਆਰਾ ਲੱਗ ਰਿਹਾ, ਪਰਫੈਕਟ ਬਣਿਆ, ਕੋਈ ਕੱਪੜਾ ਕੋਈ ਵੱਧ ਘੱਟ ਨਹੀਂ ਕਢਾਈ ਦਾ ਆਇਆ। ਦੇਖ ਸਕਦੇ ਹੋ ਤੁਸੀਂ, ਇੱਕਦਮ ਸਹੀ ਬਣਿਆ। ਤੇ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਮੇਰੀ ਵੀਡੀਓ। ਠੀਕ ਹੈ ਜੀ, ਤੇ thank you for watching ਤੇ ਮਿਲਦੇ ਹਾਂ ਅਗਲੀ ਵੀਡੀਓ ਆ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਜਿਹਨਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਕਰ ਦਿਓ। ਬਾਏ ਬਾਏ ਜੀ।